BJP ਦੀ ਜਿਹੜੀਆਂ ਸਾਰੇ ਹੀ ਸੂਬਿਆਂ 'ਚ ਤਕਰੀਬਨ ਕਾਰਜਕਾਰਨੀ ਦੀਆਂ ਬੈਠਕਾਂ ਚੱਲ ਰਹੀਆਂ ਏ ਤੇ ਉਹ ਬੈਠਕਾਂ ਦੇ ਅਧੀਨ ਅੱਜ ਪੰਜਾਬ ਦੀ ਆ ਤੇ ਪੰਜਾਬ ਦੇ ਅੱਜ ਸਾਰਾ ਦਿਨ ਆ ਜਿਹੜੀ ਇੱਥੇ ਸਾਰੇ ਪੰਜਾਬ ਦੀ BJP, ਚਾਹੇ ਮੰਡਲ ਪ੍ਰਧਾਨ ਨੇ, ਚਾਹੇ ਜ਼ਿਲ੍ਹਾ ਪ੍ਰਧਾਨ ਨੇ, ਚਾਹੇ ਸਾਡੀਆਂ ਬਾਡੀਜ਼ ਨੇ, ਸਾਰੀਆਂ ਜਿਹੜੀਆਂ ਉਹ ਇੱਥੇ ਪਹੁੰਚੀਆਂ ਤੇ ਅੱਜ ਵਿਚਾਰ ਹੋਣਗੇ, ਕਿਉਂਕਿ ਅਗਲੀ ਜਿਹੜੀ ਆ ਮੈਂਬਰਸ਼ਿਪ ਕਿਵੇਂ ਹੋਣੀ ਆ, ਅੱਗੇ ਕੀ ਰੂਪਰੇਖਾ ਬਣਨੀ ਆ ਪਾਰਟੀ ਦੀ, ਉਹਦੇ ਬਾਰੇ ਸਾਰਿਆ ਜਿਹੜਾ ਇਹ ਅੱਜ ਇੱਥੇ ਵਿਚਾਰ ਹੋਣਗੇ। ਕੀ ਕੀ ਹਾਈ ਕਮਾਂਡ ਨਾਲ ਜਿਹੜੀ ਪਾਰਟੀ ਦੀ, ਕਿਉਂਕਿ ਇਹ ਪਿਓਰ ਅੱਜ ਪਾਰਟੀ ਦੀ ਗੱਲ ਆ, ਕਿਵੇਂ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਏ, ਕਿਵੇਂ ਪਾਰਟੀ ਨੂੰ ਅੱਗੇ ਵਧਾਉਣਾ ਏ, ਉਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਹਾਈ ਕਮਾਂਡ ਤੋਂ ਜਿਹੜੀ ਲੀਡਰਸ਼ਿਪ ਆਈ ਆ, ਚਾਹੇ ਭੁਪਿੰਦਰ ਯਾਦਵ ਜੀ ਨੇ, ਚਾਹੇ ਹੋਰ ਇੰਚਾਰਜ ਨੇ, ਉਹ ਸਾਰੀਆਂ ਗੱਲਾਂ ਸੁਨੇਹਾ ਜਿਹੜਾ ਲੈ ਕੇ ਉੱਥੇ ਜਾਣਗੇ।
ਅੰਮ੍ਰਿਤਪਾਲ ਦਾ ਭਰਾ।
नहीं, बहुत बढ़िया लग रहा है और पूरा जो केडर है उसको उत्साह मिलेगा।